Good morning, students, welcome back to my channel. ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ B A second semester pedagogy of Punjabi ਦੇ notes, unit one. Unit one ਪਹਿਲੇ ਦੋ ਟੌਪਿਕ ਮੈਂ ਕਰਵਾ ਚੁੱਕੀ ਹਾਂ, ਠੀਕ ਹੈ। ਹੁਣ ਅਸੀਂ ਥਰਡ ਟੌਪਿਕ ਹੈ unit one ਦਾ, ਜਿਹੜਾ ਵਿਆਕਰਣ ਦੀ ਸਿੱਖਿਆ ਜੋ ਕਰਾਂਗੇ। ਇਹਦੇ ਵਿੱਚ ਵਿਆਕਰਣ ਦੀ ਸਿੱਖਿਆ ਦੇ ਉਦੇਸ਼, ਕਿਸਮਾਂ ਅਤੇ ਅਧਿਆਪਨ ਦੀਆਂ ਵਿਧੀਆਂ ਕਰਨੀਆਂ। ਸੋ ਸਭ ਤੋਂ ਪਹਿਲਾਂ ਵਿਆਕਰਣ ਦਾ ਅਰਥ ਜਾਣ ਲਓ। ਵਿਆਕਰਣ ਕੀ ਹੁੰਦੀ ਹੈ ਵੀ ਕਿਸੇ ਵੀ ਭਾਸ਼ਾ ਨੂੰ ਸਿੱਖਣ ਦੇ ਲਈ ਜਿਹੜੇ ਇੱਕ ਨਿਯਮ ਹੁੰਦੇ ਆ ਨਾ, ਉਹ ਵਿਆਕਰਨ ਆ। ਕਿ ਵਿਆਕਰਣ ਦੇ ਅੰਗਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ, ਹੈ ਨਾ। ਧੁਨੀ ਬੋਧ ਜਿਹੜਾ ਮੂੰਹ ਦੇ ਵਿੱਚੋਂ ਅਸੀਂ ਉਚਾਰਨ ਕਰਦੇ ਹਾਂ, ਧੁਨੀਆਂ ਨਿਕਲਦੀਆਂ, ਫਿਰ ਉਹਨਾਂ ਨੂੰ ਹੀ ਮਿਲਾ ਕੇ ਸ਼ਬਦ ਬਣਦਾ ਆ, ਸ਼ਬਦਾਂ ਨੂੰ ਮਿਲਾ ਕੇ ਵਾਕ ਬਣਦੇ ਆ, ਵਾਕਾਂ ਦੇ ਫਿਰ ਅਰਥ ਨਿਕਲਦੇ ਆ। ਸਾਰਾ ਕੁਝ ਵਿਆਕਰਨ ਆ। ਵਿਆਕਰਨ ਹੀ ਸਿਖਾਉਂਦੀ। ਕਿਸੇ ਵੀ ਭਾਸ਼ਾ ਨੂੰ ਸਿੱਖਣ ਦੇ ਲਈ ਜਿਹੜੀ ਵਿਆਕਰਨ ਆ, ਉਹ ਜ਼ਰੂਰੀ ਹੁੰਦੀ ਆ। ਸੋ ਵਿਆਕਰਨ ਸਾਹਿਤ ਦਾ ਮਹੱਤਵਪੂਰਨ ਅੰਗ ਹੈ। ਵਿਆਕਰਨ ਨੂੰ ਵਿਗਿਆਨਿਕ ਢੰਗ ਵੀ ਮੰਨਿਆ ਜਾ ਸਕਦਾ ਹੈ। ਇਹ ਉਹ ਵਿਗਿਆਨ ਹੈ ਜੋ ਭਾਸ਼ਾ ਦੇ ਰੂਪ ਨੂੰ ਕਾਇਮ ਕਰਨ ਦੇ ਵਿੱਚ ਸਹਾਇਕ ਹੁੰਦਾ ਹੈ, ਠੀਕ ਹੈ। ਸੋ ਮੈਂ ਤੁਹਾਨੂੰ ਦੱਸਿਆ ਕਿ ਭਾਸ਼ਾ ਨੂੰ ਸਿੱਖਣ, ਕਿਸੇ ਵੀ ਭਾਸ਼ਾ ਨੂੰ ਸਿੱਖਣ ਦੇ ਲਈ ਉਹਦੀ ਵਿਆਕਰਨ ਜਿਹੜੀ ਆ ਸਿੱਖਣੀ ਪੈਂਦੀ ਆ। ਉਸ ਵਿੱਚ ਭਾਸ਼ਾ ਦੇ ਨਿਯਮ ਹੁੰਦੇ ਆ ਕਿ ਭਾਸ਼ਾ ਨੂੰ ਜਿਹੜਾ ਸ਼ੁਰੂ ਤੋਂ ਲੈ ਕੇ ਜਿਹੜਾ ਆ ਐਂਡ ਤੱਕ ਜਿਹੜਾ ਸਿਖਾਇਆ ਜਾਂਦਾ, ਕਿਸ ਤਰੀਕੇ ਦੇ ਨਾਲ ਸਿਖਾਇਆ ਜਾਂਦਾ, ਧੁਨੀਆਂ ਕੀ ਹੁੰਦੀਆਂ, ਸ਼ਬਦ ਕੀ ਹੁੰਦੇ, ਵਾਕ ਕੀ ਹੁੰਦੇ, ਸਾਰਾ ਕੁਝ ਵਿਆਕਰਨ ਹੀ ਸਿਖਾਉਂਦੀ ਆ, ਠੀਕ ਹੈ। ਸੋ ਵਿਆਕਰਨ ਦੇ ਨਿਯਮਾਂ ਦੇ ਵਿੱਚ ਰਹਿ ਕੇ ਹੀ ਕੋਈ ਵੀ ਭਾਸ਼ਾ ਜਿਹੜੀ ਸਿੱਖੀ ਜਾਂਦੀ ਆ ਔਰ ਭਾਸ਼ਾ ਨੂੰ ਸ਼ੁੱਧ ਰੂਪ ਦੇ ਵਿੱਚ ਜਿਹੜਾ ਸਿੱਖਿਆ ਜਾਂਦਾ ਆ। ਅਸਲ ਦੇ ਵਿੱਚ ਵਿਆਕਰਨ ਸਾਹਿਤ ਦੀ ਦਾ ਉਹ ਸ਼ਾਸਤਰ ਹੈ ਜੋ ਵਿਦਿਆਰਥੀ ਨੂੰ ਸ਼ੁੱਧ ਪੜ੍ਹਨਾ, ਸ਼ੁੱਧ ਲਿਖਣਾ ਅਤੇ ਸ਼ੁੱਧ ਬੋਲਣਾ ਸਿਖਾਉਂਦਾ ਹੈ, ਠੀਕ ਹੈ। ਸੋ ਜਦੋਂ ਅਸੀਂ ਵਿਦਿਆਰਥੀ ਨੂੰ ਕੋਈ ਭਾਸ਼ਾ, ਲੈਂਗੁਏਜ ਸਿਖਾਉਂਦੇ ਹਾਂ ਤੇ ਉਹਦੇ ਲਈ ਜਿਹੜਾ ਆ ਜ਼ਰੂਰੀ ਹੁੰਦੀ ਆ ਵਿਆਕਰਨ, ਕਿਉਂਕਿ ਵਿਆਕਰਨ ਵਿਦਿਆਰਥੀ ਨੂੰ ਸ਼ੁੱਧ ਪੜ੍ਹਨਾ, ਸ਼ੁੱਧ ਲਿਖਣਾ ਅਤੇ ਸ਼ੁੱਧ ਬੋਲਣਾ ਸਿਖਾਉਂਦੀ ਆ। ਵਿਦਵਾਨਾਂ ਨੇ ਵਿਆਕਰਨ ਨੂੰ ਪਰਿਭਾਸ਼ਿਤ ਕਰਨ ਦੇ ਲਈ ਆਪਣੇ ਵੱਖਰੇ ਵੱਖਰੇ ਵਿਚਾਰ ਪੇਸ਼ ਕੀਤੇ ਹਨ, ਠੀਕ ਹੈ। ਸੋ ਬਹੁਤ ਸਾਰੇ ਵਿਦਵਾਨਾਂ ਨੇ ਵਿਆਕਰਨ ਦੇ ਬਾਰੇ ਜਿਹੜਾ ਆ ਉਹਨੂੰ ਪਰਿਭਾਸ਼ਿਤ ਕਰਨ ਦੇ ਲਈ ਆਪਣੇ ਆਪਣੇ ਜਿਹੜੇ ਵਿਚਾਰ ਦਿੱਤੇ ਆ। ਭਾਰਤ ਦੇ ਪ੍ਰਾਚੀਨ ਵਿਆਕਰਨਕਾਰ ਮਹਾਰਿਸ਼ੀ ਪਾਣਿਨੀ ਜੀ ਸਨ, ਠੀਕ ਹੈ। ਸੋ ਪ੍ਰਾਚੀਨ ਭਾਰਤ ਦੀ ਗੱਲ ਕਰੀਏ ਤਾਂ ਉੱਥੇ ਪਹਿਲੇ ਵਿਆਕਰਨਕਾਰ ਜਿਹੜੇ ਆ ਮਹਾਰਿਸ਼ੀ ਪਾਣਿਨੀ ਜੀ ਹੋਏ ਆ, ਜਿਨ੍ਹਾਂ ਨੇ ਸੰਸਕ੍ਰਿਤੀ ਭਾਸ਼ਾ ਦਾ ਚਾਰ ਹਜ਼ਾਰ ਸਤਰਾਂ ਦਾ ਵਿਆਕਰਨ ਅਸ਼ਟਾਧਿਆਇ ਜਿਹੜਾ ਲਿਖਿਆ, ਠੀਕ ਹੈ। ਸੋ ਪਾਣਿਨੀ ਸੀਗੇ ਜਿਨ੍ਹਾਂ ਨੇ ਸੰਸਕ੍ਰਿਤੀ ਭਾਸ਼ਾ ਦਾ ਵਿਆਕਰਨ ਲਿਖਿਆ, ਚਾਰ ਹਜ਼ਾਰ ਸਤਰਾਂ ਦੇ ਵਿੱਚ ਵਿਆਕਰਨ ਲਿਖਿਆ ਜਿਹਦਾ ਨਾਮ ਆ ਅਸ਼ਟਾਧਿਆਇ, ਠੀਕ ਹੈ, ਜਿਹਦੇ ਵਿੱਚ ਉਹਨਾਂ ਨੇ ਸੰਸਕ੍ਰਿਤੀ ਦੇ ਨਿਯਮ ਲਿਖੇ ਆ, ਭਾਸ਼ਾ ਦੇ ਨਿਯਮ, ਸਿੱਖਣ ਦੇ ਨਿਯਮ ਲਿਖੇ ਆ ਤੇ ਇਹਨਾਂ ਨੂੰ ਜਿਹੜਾ ਆ ਪਹਿਲਾ ਵਿਆਕਰਨਕਾਰ ਮੰਨਿਆ ਜਾਂਦਾ ਆ। ਉਸ ਤੋਂ ਬਾਅਦ ਪਤੰਜਲੀ ਨੇ ਵੀ ਮਹਾਭਾਸ਼ਯ ਵਿਆਕਰਨ ਦੀ ਰਚਨਾ ਕੀਤੀ, ਠੀਕ ਹੈ। ਉਸ ਤੋਂ ਬਾਅਦ ਪਾਣਿਨੀ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੇ ਆ ਵਿਦਵਾਨ ਪਤੰਜਲੀ ਹੋਏ ਆ, ਜਿਨ੍ਹਾਂ ਨੇ ਮਹਾਭਾਸ਼ਯ ਵਿਆਕਰਨ ਦੀ ਰਚਨਾ ਕੀਤੀ ਆ ਤੇ ਦੋਵਾਂ ਨੇ ਵਿਆਕਰਨ ਸ਼ਬਦ ਨੂੰ ਵਿਆਕਰਨ ਨੂੰ ਸ਼ਬਦ ਅਨੁਸ਼ਾਸਨ ਕਿਹਾ ਆ, ਠੀਕ ਹੈ। ਸੋ ਇੱਕ ਅਨੁਸ਼ਾਸਨ ਆ ਜਿਹੜਾ ਭਾਸ਼ਾ ਨੂੰ ਸਿੱਖਣ ਦੇ ਲਈ ਜਿਹੜਾ ਆ ਵਰਤਿਆ ਜਾਂਦਾ ਆ। ਵਿਆਕਰਨ ਅਸਲ ਦੇ ਵਿੱਚ ਉਹ ਨਿਯਮਬੱਧ ਕਿਰਿਆ ਹੈ ਜਿਸ ਦਾ ਕੰਮ ਭਾਸ਼ਾ ਉੱਪਰ ਅਨੁਸ਼ਾਸਨ ਰੱਖਣਾ, ਠੀਕ ਹੈ। ਭਾਸ਼ਾ ਦੇ ਉੱਪਰ ਅਨੁਸ਼ਾਸਨ ਜਿਹੜਾ ਰੱਖਿਆ ਜਾਂਦਾ, ਇਹਦੇ ਨਾਲ ਹੀ ਵਿਦਿਆਰਥੀਆਂ ਨੂੰ ਜਿਹੜੀ ਆ ਭਾਸ਼ਾ ਸ਼ੁੱਧ ਰੂਪ ਦੇ ਵਿੱਚ ਸਿਖਾਈ ਜਾਂਦੀ ਆ।
ਅਗਰ ਲਤੀਨੀ ਭਾਸ਼ਾ ਦੀ ਗੱਲ ਕਰੀਏ ਤਾਂ ਲਤੀਨੀ ਭਾਸ਼ਾ ਦੀ ਵਿਆਕਰਣ ਦਾ ਮੋਢੀ ਸਿਸਰੋ ਸੀ। ਠੀਕ ਹੈ, ਸੋ ਲਤੀਨੀ ਜਿਹੜੀ ਭਾਸ਼ਾ ਹੈ ਉਹਦਾ ਮੋਢੀ ਸਿਸਰੋ ਸੀ। ਔਰ ਉਸ ਤੋਂ ਬਾਅਦ ਪੰਜਾਬੀ ਭਾਸ਼ਾ ਦੇ ਵਿਆਕਰਨ ਲਿਖਣ ਦੇ ਲਈ ਮੁੱਢਲੇ ਯਤਨ ਅੰਗਰੇਜ਼ਾਂ ਦੁਆਰਾ ਕੀਤੇ ਗਏ। ਠੀਕ ਹੈ, ਸੋ ਸਾਡੀ ਪੰਜਾਬੀ ਭਾਸ਼ਾ ਇਹਦੀ ਵੀ ਵਿਆਕਰਨ ਆ, ਹੈ ਨਾ। ਵਿਆਕਰਨ ਦੇ ਅਸੀਂ ਭਾਗਾਂ ਦੀ ਗੱਲ ਪਹਿਲਾਂ ਹੀ ਕਰ ਚੁੱਕੇ ਹਾਂ ਕਿ ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ ਜਿਹੜਾ ਆ। ਸੋ ਇਹ ਵਿਆਕਰਨ ਜਿਹੜੀ ਆ, ਜੌਨ ਨਿਊਟਨ ਨੇ ਪੰਜਾਬੀ ਦੀ ਪਹਿਲੀ ਮਿਆਰੀ ਵਿਆਕਰਨ ਲਿਖੀ। ਠੀਕ ਹੈ, ਸੋ ਉਹ ਜੌਨ ਨਿਊਟਨ ਸੀਗੇ ਜਿਨ੍ਹਾਂ ਨੇ ਪੰਜਾਬੀ ਦੀ ਪਹਿਲੀ ਜਿਹੜੀ ਆ ਵਿਆਕਰਨ ਲਿਖੀ ਆ। ਸੋ ਵਿਆਕਰਨ ਦੀਆਂ ਕੁਝ ਪਰਿਭਾਸ਼ਾਵਾਂ ਦੇਖ ਲਈਏ ਅਸੀਂ। ਡਾਕਟਰ ਸਵੀਟ ਦੇ ਅਨੁਸਾਰ ਵਿਆਕਰਨ ਭਾਸ਼ਾ ਦਾ ਵਿਵਹਾਰਿਕ ਵਿਸ਼ਲੇਸ਼ਣ ਹੈ। ਠੀਕ ਹੈ, ਵਿਵਹਾਰਿਕ ਵਿਸ਼ਲੇਸ਼ਣ ਆ ਜਿਹੜਾ ਆ ਵਿਆਕਰਨ ਦਾ। ਠੀਕ ਹੈ, ਵਿਆਕਰਨ ਭਾਸ਼ਾ ਦਾ ਜਿਹੜਾ ਆ ਵਿਵਹਾਰਿਕ ਵਿਸ਼ਲੇਸ਼ਣ ਆ। ਠੀਕ ਹੈ, ਉਹਦਾ ਵਿਵਹਾਰ ਜਿਹੜਾ ਆ ਉਹਦਾ ਵਿਸ਼ਲੇਸ਼ਣ ਆ ਕਿ ਉਹਨੂੰ ਕਿਸ ਤਰ੍ਹਾਂ ਜਿਹੜਾ ਆ ਵਰਤਿਆ ਜਾਣਾ ਆ, ਭਾਸ਼ਾ ਕਿਵੇਂ ਜਿਹੜੀ ਆ, ਕਿਵੇਂ ਉਹਦਾ ਜਿਹੜਾ ਪ੍ਰਯੋਗ ਕੀਤਾ ਜਾਣਾ ਆ। ਬਲੂਮਫੀਲਡ ਅਨੁਸਾਰ ਭਾਸ਼ਾ ਦੇ ਰੂਪ ਦੀ ਸਾਰਥਕ ਤੇ ਸ਼ੁੱਧ ਅਵਸਥਾ ਹੀ ਵਿਆਕਰਨ ਹੈ। ਠੀਕ ਹੈ, ਸੋ ਬਲੂਮਫੀਲਡ ਨੇ ਕੀ ਕਿਹਾ ਕਿ ਭਾਸ਼ਾ ਦਾ ਜਿਹੜਾ ਰੂਪ ਆ, ਜਿਹੜੀ ਸਾਰਥਕਤਾ ਉਹਦੀ ਜਿਹੜੀ, ਠੀਕ ਹੈ, ਉਹ ਸ਼ੁੱਧ ਵਿਵਸਥਾ ਜਿਹੜੀ ਉਹ ਵਿਆਕਰਨ ਹੈ। ਅੱਗੇ ਚੱਲਦੇ ਹਾਂ, ਵਿਆਕਰਨ ਦੀ ਲੋੜ ਕਿਉਂ ਹੁੰਦੀ ਆ? ਠੀਕ ਹੈ, ਸੋ ਵਿਆਕਰਨ ਦੀ ਤਾਂ ਬੜੇ ਸੌਖੇ ਜਿਹੇ ਪੁਆਇੰਟ ਤੁਸੀਂ ਖੁਦ ਵੀ ਬਣਾ ਸਕਦੇ। ਵਿਆਕਰਨ ਦੀ ਲੋੜ ਕਿਉਂ ਹੁੰਦੀ ਆ? ਵਿਦਿਆਰਥੀਆਂ ਨੂੰ ਸ਼ੁੱਧ ਭਾਸ਼ਾ ਸਿਖਾਉਣ ਦੇ ਲਈ, ਵਿਦਿਆਰਥੀਆਂ ਨੂੰ ਸ਼ੁੱਧ ਲਿਖਣਾ ਸਿਖਾਉਣ ਦੇ ਲਈ, ਵਿਦਿਆਰਥੀਆਂ ਨੂੰ ਸ਼ੁੱਧ ਬੋਲਣਾ ਸਿਖਾਉਣ ਦੇ ਲਈ। ਠੀਕ ਹੈ, ਸੋ ਵਿਆਕਰਨ ਦੀ ਲੋੜ ਹੁੰਦੀ ਆ, ਭਾਸ਼ਾ ਦਾ ਸ਼ੁੱਧ ਰੂਪ ਬਰਕਰਾਰ ਰੱਖਣ ਦੇ ਲਈ ਲੋੜ ਹੁੰਦੀ ਆ। ਠੀਕ ਹੈ, ਸੋ ਭਾਸ਼ਾ ਦੇ ਸ਼ੁੱਧ ਸਪਸ਼ਟ ਗਿਆਨ ਦੇ ਲਈ। ਠੀਕ ਹੈ, ਕਿਸੇ ਵੀ ਭਾਸ਼ਾ ਦਾ ਤੁਸੀਂ ਜਿਹੜਾ ਸ਼ੁੱਧ ਤੇ ਸਪਸ਼ਟ ਜਦੋਂ ਗਿਆਨ ਲੈਣਾ ਆ ਜਾਂ ਵਿਦਿਆਰਥੀ ਨੂੰ ਦਿੱਤਾ ਜਾਣਾ, ਤੇ ਉਹਦੇ ਲਈ ਵਿਆਕਰਨ ਦੀ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਆ। ਵਿਆਕਰਨ ਦੇ ਨਿਯਮਾਂ ਨੂੰ ਜਿਹੜਾ ਆ ਵਰਤ ਕੇ ਹੀ ਭਾਸ਼ਾ ਦਾ ਸਹੀ ਜਿਹੜਾ ਆ ਤੇ ਸ਼ੁੱਧ ਰੂਪ ਜਿਹੜਾ ਸਪਸ਼ਟ ਕੀਤਾ ਜਾ ਸਕਦਾ ਆ। ਮੌਲਿਕ ਵਾਕ ਸੰਰਚਨਾ ਦੀ ਯੋਗਤਾ ਦੇ ਵਿਕਾਸ ਦੇ ਲਈ। ਠੀਕ ਹੈ, ਜਿਹੜੇ ਵਾਕ ਬਣਾਏ ਜਾਂਦੇ ਆ, ਵਾਕਾਂ ਦੀ ਸੰਰਚਨਾ ਕੀਤੀ ਜਾਂਦੀ ਆ, ਹੈ ਨਾ, ਜੋ ਅਸੀਂ ਲਿਖਦੇ ਆ, ਉਹ ਯੋਗਤਾ ਦਾ ਵਿਕਾਸ ਵੀ ਤਾਂ ਹੀ ਹੁੰਦਾ ਜੇਕਰ ਵਿਆਕਰਨ ਜਿਹੜੀ ਆ ਦੀ ਸਿੱਖਿਆ ਹੋਵੇ। ਨਵੀਨ ਭਾਸ਼ਾ ਸਿੱਖਣ ਦੇ ਲਈ, ਕਿਸੇ ਨੇ ਵੀ ਕੋਈ ਨਵੀਂ ਭਾਸ਼ਾ ਸਿੱਖਣੀ ਆ ਤਾਂ ਉਹਦੇ ਲਈ ਵਿਆਕਰਨ ਸਿੱਖਣੀ ਪਊਗੀ, ਉਹਦੇ ਨਿਯਮ ਸਿੱਖਣੇ ਪਊਗੇ, ਹੈ ਨਾ। ਜਦੋਂ ਆਪਾਂ ਇੰਗਲਿਸ਼ ਸਿੱਖਦੇ ਹਾਂ ਤਾਂ ਸਾਨੂੰ ਵਿਆਕਰਨ, ਗ੍ਰਾਮਰ ਉਹਦੀ ਕਰਨੀ ਪੈਂਦੀ ਆ, ਸਾਨੂੰ ਟੈਂਸ ਸਿੱਖਣੇ ਪੈਂਦੇ ਆ, ਉਹ ਸਾਰਾ ਕੁਛ ਕੀ ਆ? ਵਿਆਕਰਨ ਆ, ਹੈ ਨਾ। ਪੜ੍ਹਨ, ਲਿਖਣ, ਬੋਲਣ ਅਤੇ ਸੁਣਨ ਕੌਸ਼ਲਾਂ ਦੀ ਸ਼ੁੱਧਤਾ ਦੇ ਲਈ। ਠੀਕ ਹੈ, ਅਗਰ ਵਿਦਿਆਰਥੀ ਨੇ ਪੜ੍ਹਨਾ ਆ, ਲਿਖਣਾ ਆ, ਬੋਲਣਾ ਆ ਅਤੇ ਸੁਣਨਾ ਆ, ਪੜ੍ਹਨ, ਲਿਖਣ, ਬੋਲਣ, ਸੁਣਨ ਦੇ ਕੌਸ਼ਲਾਂ ਦੀ ਸ਼ੁੱਧਤਾ, ਸਹੀ ਭਾਸ਼ਾ ਜਿਹੜੀ ਸ਼ੁੱਧ ਭਾਸ਼ਾ ਦੇ ਲਈ ਵੀ ਜਿਹੜੇ ਵਿਆਕਰਨ ਜ਼ਰੂਰੀ ਆ। ਉਸ ਤੋਂ ਬਾਅਦ ਵਿਆਕਰਨ ਦੇ ਉਦੇਸ਼ ਅਤੇ ਮਹੱਤਤਾ। ਠੀਕ ਹੈ, ਉਦੇਸ਼ ਅਤੇ ਮਹੱਤਤਾ ਮੈਂ ਇੱਥੇ ਇਕੱਠੇ ਹੀ ਪੁਆਇੰਟ ਲਿਖ ਦਿੱਤੇ ਆ, ਤੁਸੀਂ ਉਦੇਸ਼ ਨੂੰ ਦੱਸ ਸਕਦੇ ਆ ਕਿ ਇੰਝ ਹੋਣਾ ਚਾਹੀਦਾ ਅਤੇ ਮਹੱਤਤਾ ਉਹਦੀ ਹੈ, ਹੈ ਨਾ। ਸੋ ਸੇਮ ਹੀ ਪੁਆਇੰਟ ਰਹਿਣਗੇ, ਉਹਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਜਿਹੜਾ ਲਿਖ ਸਕਦੇ ਆ।
ਵਿਆਕਰਣ ਦੇ ਉਦੇਸ਼ ਕੀ ਆ? ਕਿ ਭਾਸ਼ਾ ਦੇ ਸ਼ੁੱਧ ਗਿਆਨ ਦੀ ਸਿੱਖਿਆ ਦੇਣੀ, ਠੀਕ ਹੈ। ਸੋ ਵਿਆਕਰਣ ਦਾ ਉਦੇਸ਼ ਕੀ ਆ? ਕਿ ਕਿਸ ਵਿਦਿਆਰਥੀਆਂ ਨੂੰ ਸ਼ੁੱਧ ਭਾਸ਼ਾ ਸਿਖਾਉਣੀ, ਸ਼ੁੱਧ ਗਿਆਨ ਦੀ ਜਿਹੜੀ ਆ, ਉਹਨਾਂ ਨੂੰ ਸ਼ੁੱਧ ਬੋਲਣਾ ਆ ਜਾਏ, ਸ਼ੁੱਧ ਲਿਖਣਾ ਆ ਜਾਏ, ਹੈ ਨਾ। ਸੋ ਇਹਦੇ ਲਈ ਜਿਹੜਾ ਆ ਵਿਆਕਰਣ ਦਾ ਉਦੇਸ਼ ਕੀ ਆ? ਕਿ ਸ਼ੁੱਧ ਗਿਆਨ ਜਿਹੜਾ ਹੈ, ਭਾਸ਼ਾ ਦਾ ਸ਼ੁੱਧ ਗਿਆਨ ਦੇਣਾ। ਭਾਸ਼ਾ ਰਚਨਾ ਦਾ ਗਿਆਨ ਕਰਵਾਉਣਾ, ਠੀਕ ਹੈ, ਕਿ ਇੱਕ ਭਾਸ਼ਾ ਦੀ ਰਚਨਾ ਕਿੱਦਾਂ ਹੁੰਦੀ ਆ, ਹੈ ਨਾ, ਕਿਵੇਂ ਸ਼ਬਦ ਬਣਦੇ ਆ, ਕਿਵੇਂ ਵਾਕ ਬਣਦੇ ਆ, ਇਹ ਸਾਰਾ ਕੁਛ ਕਿਵੇਂ ਪਤਾ ਲੱਗੂਗਾ? ਜਦੋਂ ਸਾਨੂੰ ਵਿਆਕਰਣ ਦਾ ਗਿਆਨ ਹੋਊਗਾ। ਸੋ ਵਿਦਿਆਰਥੀਆਂ ਨੂੰ ਭਾਸ਼ਾ ਰਚਨਾ ਦਾ ਜਿਹੜਾ ਗਿਆਨ ਕਰਵਾਉਣ ਦਾ ਕਰਵਾਉਣਾ ਜਿਹੜਾ ਹੈ ਵਿਆਕਰਣ ਦਾ ਉਦੇਸ਼ ਆ। ਵਿਦਿਆਰਥੀਆਂ ਨੂੰ ਵਿਸ਼ਰਾਮ ਚਿੰਨ੍ਹਾਂ ਦੀ ਸਹੀ ਵਰਤੋਂ ਸਿਖਾਉਣਾ, ਠੀਕ ਹੈ। ਵਿਆਕਰਣ ਦੇ ਦੁਆਰਾ ਜਿਹੜੇ ਵਿਸ਼ਰਾਮ ਚਿੰਨ੍ਹ ਆ, ਉਹਨਾਂ ਦੀ ਵਰਤੋਂ ਜਿਹੜੀ ਵਿਦਿਆਰਥੀਆਂ ਨੂੰ ਸਿਖਾਈ ਜਾਂਦੀ ਹੈ ਕਿ ਕਿਵੇਂ ਉਹਨਾਂ ਨੇ ਕਿੱਥੇ ਰੁਕਣਾ ਆ, ਠੀਕ ਹੈ, ਕਿੱਥੇ ਜਿਹੜੇ ਆ ਕਿ ਕਿਸ ਵਿਸ਼ਰਾਮ ਚਿੰਨ੍ਹ ਦੀ ਵਰਤੋਂ ਕਰਨੀ ਆ, ਠੀਕ ਹੈ। ਸੋ ਇਹ ਸਾਰਾ ਕੁਝ ਜਿਹੜਾ ਆ ਵਿਆਕਰਣ ਦਾ ਉਦੇਸ਼ ਆ। ਭਾਸ਼ਾ ਨਾਲ ਸੰਬੰਧਿਤ ਨਿਯਮ ਬਣਾਉਣੇ, ਠੀਕ ਹੈ। ਸੋ ਭਾਸ਼ਾ ਦੇ ਨਾਲ ਸੰਬੰਧਿਤ ਜਿਹੜੇ ਵੀ ਨਿਯਮ ਆ, ਉਹ ਬਣਾਏ ਜਾਂਦੇ ਆ, ਕਿਉਂਕਿ ਭਾਸ਼ਾ ਦੇ ਵਿੱਚ ਜਿਹੜਾ ਆ, ਭਾਸ਼ਾ ਗਤੀਸ਼ੀਲ ਆ, ਪਰਿਵਰਤਨਸ਼ੀਲ ਆ, ਇਹਦੇ ਵਿੱਚ ਹੈ ਨਾ ਸਮੇਂ ਸ ਸਮੇਂ ਦੇ ਨਾਲ ਜਿਹੜਾ ਕਈ ਕੁਛ ਚੇਂਜਿਸ ਵੀ ਕਰਨੀਆਂ ਪੈਂਦੀਆਂ, ਅਤੇ ਇਹ ਵੀ ਵਿਆਕਰਣ ਦਾ ਹੀ ਉਦੇਸ਼ ਆ ਕਿ ਭਾਸ਼ਾ ਦੇ ਸੰਬੰਧਿਤ ਜਿਹੜੇ ਆ ਨਿਯਮ ਬਣਾਉਣੇ ਆ, ਠੀਕ ਹੈ, ਤਾਂ ਜੋ ਜਿਹੜਾ ਪਿਆ ਜਿਹੜਾ ਆ ਆਪਣੀ ਕੋਈ ਮਾਤ ਭਾਸ਼ਾ ਜਾਂ ਭਾਸ਼ਾ ਨੂੰ ਚੰਗੀ ਤਰ੍ਹਾਂ ਦੇ ਨਾਲ ਸਿੱਖਿਆ ਜਾਂ ਸਮਝਿਆ ਜਾ ਸਕੇ। ਭਾਸ਼ਾ ਦੇ ਲਈ ਦਿਸ਼ਾ ਨਿਰਦੇਸ਼ਨ, ਠੀਕ ਹੈ। ਜਿਹੜੀ ਵਿਆਕਰਣ ਦੀ ਸਿੱਖਿਆ ਆ, ਉਹ ਭਾਸ਼ਾ ਦੇ ਲਈ ਇੱਕ ਅਹਿਮ ਜ਼ਰੂਰੀ ਹਿੱਸਾ ਹੁੰਦੀ ਹੈ, ਕਿਉਂਕਿ ਵਿਆਕਰਣ ਦੀ ਸਿੱਖਿਆ ਭਾਸ਼ਾ ਦਾ ਦਿਸ਼ਾ ਨਿਰਦੇਸ਼ ਜਿਹੜਾ ਆ ਕਰਦੀ ਆ, ਠੀਕ ਹੈ। ਸੋ ਭਾਸ਼ਾ ਦੇ ਦਿਸ਼ਾ ਨਿਰਦੇਸ਼ ਕਰਦੀ ਆ। ਇਸ ਦੀ ਸਹਾਇਤਾ ਨਾਲ ਹੀ ਵਿਦਿਆਰਥੀ ਭਾਸ਼ਾ ਦੇ ਟੀਚਿਆਂ ਤੱਕ ਆਸਾਨੀ ਨਾਲ ਪਹੁੰਚ ਸਕਦੇ ਆ, ਠੀਕ ਹੈ। ਸੋ ਇਸ ਦੇ ਨਾਲ, ਕਿਉਂਕਿ ਦਿਸ਼ਾ ਨਿਰਦੇਸ਼ ਭਾਸ਼ਾ ਦੀ ਸਿੱਖਿਆ ਲਈ ਦਿਸ਼ਾ ਨਿਰਦੇਸ਼ ਆ, ਇੱਕ ਇੱਕ ਵਿਦਿਆਰਥੀ ਉਹ ਭਾਸ਼ਾ ਸਿੱਖਣਾ ਚਾਹੁੰਦਾ ਹੈ ਤਾਂ ਉਹਨੂੰ ਦਿਸ਼ਾ, ਇੱਕ ਡਾਇਰੈਕਸ਼ਨ ਜਿਹੜੀ ਆ ਇਹ ਦਿੰਦੀ ਆ ਅਤੇ ਨਿਰਦੇਸ਼ਨ ਦਿੰਦੀ ਹੈ ਕਿ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਜਿਹੜਾ ਆ ਉਹਨੇ ਜਿਹੜਾ ਆ ਇਹ ਸਟੱਡੀ ਕਰਨੀ ਆ, ਅਤੇ ਉਹਦੇ ਨਾਲ ਜਿਹੜਾ ਆ ਤਾਂ ਹੀ ਉਹ ਜਾ ਕੇ ਭਾਸ਼ਾ ਨੂੰ ਸਿੱਖਦਾ ਆ। ਉਸ ਤੋਂ ਅੱਗੇ ਜਿਹੜਾ ਭਾਸ਼ਾ ਦੀ ਪੂਰਨਤਾ ਦੇ ਲਈ, ਠੀਕ ਹੈ, ਕਿਸੇ ਵੀ ਭਾਸ਼ਾ ਦੀ ਪੂਰਨਤਾ ਦੇ ਲਈ ਜਿਹੜਾ ਆ, ਉਹਦੀ ਸ਼ੁੱਧਤਾ ਦੇ ਲਈ, ਉਹਦੇ ਉਹਨੂੰ ਸਿੱਖਣ ਦੇ ਲਈ ਜਿਹੜਾ ਆ ਵਿਆਕਰਨ ਜਿਹੜੀ ਜ਼ਰੂਰੀ ਹੁੰਦੀ ਆ। ਸੋ ਭਾਸ਼ਾ ਦੀ ਪੂਰਨਤਾ ਦੇ ਲਈ ਵਿਦਿਆਰਥੀਆਂ ਨੂੰ ਭਾਸ਼ਾ ਸੰਬੰਧੀ ਜਿਹੜੇ ਵੱਖ ਵੱਖ ਕੌਸ਼ਲਾਂ ਆ ਜਾਂ ਹੁਨਰਾਂ ਆ, ਉਹਨਾਂ ਦੀ ਮੁਹਾਰਤ ਜਿਹੜੀ ਆ ਕਰਨ ਦੇ ਲਈ, ਦੇਣ ਦੇ ਲਈ ਵੀ ਜਿਹੜਾ ਆ ਵਿਆਕਰਨ ਜ਼ਰੂਰੀ ਹੁੰਦੀ ਆ। ਭਾਸ਼ਾਈ ਦੀ ਸ਼ੁੱਧਤਾ ਨੂੰ ਬਰਕਰਾਰ ਰੱਖਣਾ, ਠੀਕ ਹੈ। ਸੋ ਵਿਆਕਰਨ ਦਾ ਹੀ ਉਦੇਸ਼ ਆ ਭਾਸ਼ਾਈ ਸ਼ੁੱਧਤਾ ਨੂੰ ਜਿਹੜਾ ਆ ਬਰਕਰਾਰ ਰੱਖਣਾ। ਸੌਰੀ, ਇੱਕ ਪੁਆਇੰਟ ਪਿੱਛੇ ਰਹਿ ਗਿਆ। ਭਾਸ਼ਾਈ ਸ਼ਬਦ ਸਮੂਹਾਂ ਦੇ ਅੰਤਰ ਸਪਸ਼ਟ ਕਰਨ ਦੇ ਲਈ, ਠੀਕ ਹੈ। ਹੁਣ ਭਾਸ਼ਾਈ ਜਿਹੜੇ ਕਹਿੰਦੇ ਕਿ ਭਾਸ਼ਾਈ ਹੈ ਨਾ ਜਿਹੜੇ ਅੰਤਰ ਆ, ਵੱਖ ਵੱਖ ਕਿਸਮਾਂ ਦੇ ਜਿਹੜੇ ਰੂਪ ਹੁੰਦੇ ਆ, ਉਹਨਾਂ ਦੇ ਵਿੱਚ ਡਿਫਰੈਂਸ ਕੀ ਆ, ਜਿਨ੍ਹਾਂ ਦੇ ਵਿੱਚ ਜਿੱਦਾਂ ਹੁਣ ਅਨੇਕ ਸ਼ਬਦ ਆ, ਉਹਨਾਂ ਦੇ ਵਿੱਚ ਅੰਤਰ ਕੀ ਆ, ਹੈ ਨਾ, ਉਹ ਅੰਤਰ ਦੇ ਲਈ ਵੀ ਵਿਆਕਰਨ ਦੀ ਸਿੱਖਿਆ ਜਿਹੜੀ ਆ ਵਿਦਿਆਰਥੀ ਨੂੰ ਦੇਣੀ ਜ਼ਰੂਰੀ ਹੁੰਦੀ ਹੈ। ਇਸ ਲਈ ਭਾਸ਼ਾਈ ਸ਼ਬਦਾਂ ਦੇ ਸਮੂਹਾਂ ਦੇ ਅੰਤਰ ਸਪਸ਼ਟ ਕਰਨ ਦੇ ਲਈ ਕਿ ਹੁਣ ਭਾਸ਼ਾ ਦੇ ਵਿੱਚ ਬਹੁਤ ਸਾਰੇ ਸ਼ਬਦ ਸਮੂਹ ਆ ਗਏ ਆ, ਹੈ ਨਾ, ਅਲੱਗ ਅਲੱਗ ਸ਼ਬਦਾਂ ਔਰ ਉਹਨਾਂ ਦਾ ਅੰਤਰ ਕਿੱਦਾਂ ਸਪਸ਼ਟ ਕਰਨਾ ਆ, ਉਹ ਵੀ ਸਾਨੂੰ ਵਿਆਕਰਨ ਦੁਆਰਾ ਹੀ ਜਿਹੜਾ ਆ ਸਿਖਾਇਆ ਜਾਂਦਾ ਹੈ। ਸੋ ਵਿਆਕਰਨ ਦਾ ਉਦੇਸ਼ ਆ ਕਿ ਵਿਦਿਆਰਥੀ ਨੂੰ ਭਾਸ਼ਾਈ ਸਮੂਹਾਂ ਦੇ ਅੰਤਰ ਜਿਹੜੇ ਆ ਸਪਸ਼ਟ ਕਰਨੇ। ਉਸ ਤੋਂ ਬਾਅਦ ਵਿਦਿਆਰਥੀ ਦੇ ਵਿੱਚ ਗੁਣ ਪੈਦਾ ਕਰਨ ਦੇ ਲਈ, ਵਿਦਿਆਰਥੀ ਦੇ ਵਿੱਚ ਜਦੋਂ ਕੋਈ ਵੀ ਵਿਦਿਆਰਥੀ ਜਿਹੜਾ ਆ ਉਹਦੇ ਵਿੱਚ ਜਿਹੜਾ ਉਹਨੂੰ ਭਾਸ਼ਾ ਦੇ ਵਿੱਚ ਨਿਪੁੰਨ ਜਿਹੜਾ ਆ ਬਣਾਉਣ ਦੇ ਲਈ ਵਿਆਕਰਨ ਜਿਹੜਾ ਆ ਜ਼ਰੂਰੀ ਹੁੰਦੀ ਆ। ਸੋ ਵਿਆਕਰਨ ਦਾ ਉਦੇਸ਼ ਕੀ ਹੈ ਕਿ ਵਿਦਿਆਰਥੀ ਦੇ ਵਿੱਚ ਗੁਣ ਪੈਦਾ ਕਰਨੇ ਕਿ ਉਹ ਭਾਸ਼ਾ ਨੂੰ ਜਿਹੜਾ ਆ ਅੱਛੇ ਤਰੀਕੇ ਦੇ ਨਾਲ ਜਿਹੜਾ ਆ ਸਿੱਖ ਸਕੇ ਔਰ ਉਹਦੇ ਵਿੱਚ ਜਿਹੜਾ ਆ ਹੁਨਰ ਪ੍ਰਾਪਤ ਕਰ ਸਕੇ। ਵਿਦਿਆਰਥੀਆਂ ਦੇ ਵਿੱਚ ਭਾਸ਼ਾਈ ਕਮੀਆਂ ਨੂੰ ਦੂਰ ਕਰਨਾ, ਠੀਕ ਹੈ। ਸੋ ਵਿਆਕਰਨ ਜਿਹੜੀ ਆ ਵਿਦਿਆਰਥੀਆਂ ਦੇ ਵਿੱਚ ਭਾਸ਼ਾਈ ਜਿਹੜੀਆਂ ਕਮੀਆਂ ਹੁੰਦੀਆਂ ਆ ਉਹਨਾਂ ਨੂੰ ਦੂਰ ਕਰਦੀ ਹੈ, ਕਿਉਂਕਿ ਇਹ ਭਾਸ਼ਾ ਦਾ ਸ਼ੁੱਧ ਰੂਪ ਜਿਹੜਾ ਵਿਦਿਆਰਥੀਆਂ ਨੂੰ ਸਿਖਾਉਂਦੀ ਹੈ। ਇਹਦੇ ਨਾਲ ਵਿਦਿਆਰਥੀ ਸ਼ੁੱਧ ਰੂਪ ਦੇ ਵਿੱਚ ਪੜ੍ਹਨਾ ਲਿਖਣਾ ਜਿਹੜਾ ਸਿੱਖਦੇ ਆ, ਠੀਕ ਹੈ। ਸੋ ਇਹ ਵਿਦਿਆਰਥੀਆਂ ਦੀਆਂ ਕਮੀਆਂ ਨੂੰ ਵੀ ਜਿਹੜਾ ਆ ਦੂਰ ਕਰਦੀ ਆ। ਹੁਣ ਇਸ ਤੋਂ ਅੱਗੇ ਆ ਵਿਆਕਰਨ ਦੇ ਉਦੇਸ਼ਾਂ ਤੋਂ ਬਾਅਦ ਵਿਆਕਰਨ ਸਿੱਖਿਆ ਦੀਆਂ ਵਿਧੀਆਂ। ਹੁਣ ਵਿਧੀਆਂ ਦੇਖੋ ਕਿਹੜੀਆਂ ਆ। ਸਭ ਤੋਂ ਪਹਿਲਾਂ ਦੀਆਂ ਦੋ ਮੇਨ ਵਿਧੀਆਂ ਆ, ਰਸਮੀ ਵਿਆਕਰਨ ਅਤੇ ਗੈਰ ਰਸਮੀ ਵਿਆਕਰਨ, ਠੀਕ ਹੈ। ਸੋ ਵਿਆਕਰਨ ਦੀਆਂ ਦੋ ਮੁੱਖ ਵਿਧੀਆਂ, ਰਸਮੀ ਵਿਆਕਰਨ ਹੁੰਦੀ ਆ ਔਰ ਉਸ ਤੋਂ ਬਾਅਦ ਜਿਹੜੀ ਆ ਜਿਹੜੀ ਆ ਗੈਰ ਰਸਮੀ ਵਿਆਕਰਨ ਹੁੰਦੀ ਆ। ਦੇਖੋ ਹੁਣ ਸਭ ਤੋਂ ਪਹਿਲਾਂ ਅਸੀਂ ਰਸਮੀ ਵਿਆਕਰਨ ਦੀ ਗੱਲ ਕਰਦੇ ਹਾਂ, ਠੀਕ ਹੈ। ਰਸਮੀ ਵਿਆਕਰਨ ਕੀ ਹੁੰਦੀ ਹੈ? ਜਿਹਦੇ ਵਿੱਚ ਇੱਕ ਵਿਦਿਆਰਥੀ ਨੂੰ ਜਿਹੜਾ ਆ ਰਸਮਾਂ ਦੇ ਨਾਲ, ਮਤਲਬ ਜੋ ਸਾਰੇ ਨਿਯਮ ਵਿਆਕਰਨ ਦੇ ਜਿਹੜੇ ਪੜ੍ਹਾਏ ਜਾਂਦੇ ਆ, ਸਿਖਾਏ ਜਾਂਦੇ ਆ ਨਿਯਮ, ਉਹਨੂੰ ਅਸੀਂ ਰਸਮੀ ਕਹਿੰਦੇ ਆ, ਇੱਕ ਰਸਮੀ ਤੌਰ ਦੇ ਉੱਪਰ, ਠੀਕ ਹੈ। ਜਿਹੜਾ ਆ ਰਸਮੀ ਤੌਰ ਦੇ ਉੱਤੇ ਵਿਦਿਆਰਥੀ ਨੂੰ ਜਿਹੜੇ ਨਿਯਮ ਸਿਖਾਏ ਗਏ ਕਿ ਉਹਨੇ ਧੁਨੀ ਦਾ ਉਚਾਰਨ ਕਿਵੇਂ ਕਰਨਾ ਹੈ, ਕਿਸ ਧੁਨੀ ਨੂੰ ਕਿਵੇਂ ਬੋਲਣਾ ਆ, ਸ਼ਬਦ ਕਿਵੇਂ ਯੂਜ਼ ਕਰਨੇ ਆ, ਉਹਨਾਂ ਦੇ ਵਾਕ ਕਿਵੇਂ ਬਣਾਉਣੇ ਆ, ਉਹਦੇ ਕੀ ਨਿਯਮ ਆ। ਅਤੇ ਗੈਰ ਰਸਮੀ ਵਿਆਕਰਨ ਕੀ ਹੁੰਦੀ ਹੈ ਕਿ ਅਸੀਂ ਵਰਬਲੀ ਭਾਸ਼ਾ ਦੇ ਨਾਲ ਹੀ, ਮੌਖਿਕ ਭਾਸ਼ਾ ਦੇ ਨਾਲ ਹੀ ਬੱਚੇ ਨੂੰ ਜਿਹੜਾ ਨਿਯਮ ਸਿਖਾ ਦਿੰਦੇ ਹਾਂ ਕਿ ਉਹਨੇ ਜਿਹੜਾ ਅਸੀਂ ਕਹੀਏ ਕਿ ਇੱਕ ਅਨਪੜ੍ਹ ਬੰਦਾ ਵੀ ਇੱਕ ਦੂਸਰੇ ਤੋਂ ਸਿੱਖ ਲੈਂਦਾ। ਜਦੋਂ ਹੁਣ ਕੋਈ ਕੁਛ ਲੋਕ ਫੋਰਨ ਜਾਂਦੇ ਆ, ਹੈ ਨਾ, ਅਤੇ ਉਹਨਾਂ ਨੂੰ ਉਹ ਆਪਣੇ ਦੇਸ਼ ਦੇ ਵਿੱਚ ਵੀ ਉਹ ਇੰਨਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ ਹੈਗੇ, ਪਰ ਉੱਧਰ ਇੱਕ ਦੂਜੇ ਦੇ ਜਿਹੜਾ ਆ ਭਾਸ਼ਾ ਦੇ ਸੰਪਰਕ ਦੇ ਨਾਲ ਹੀ ਉਹ ਕੀ ਕਰ ਲੈਂਦੇ ਆ, ਆਪਣੀ ਜਿਹੜੀ ਆ ਦੂਸਰੀ ਭਾਸ਼ਾ ਸਿੱਖ ਲੈਂਦੇ ਆ। ਸੋ ਇਹ ਗੈਰ ਰਸਮੀ ਵਿਆਕਰਨ ਹੁੰਦੇ ਆ, ਜਿਹੜੀ ਬਿਨਾਂ ਰਸਮਾਂ ਦੇ ਤੋਂ, ਬਿਨਾਂ ਨਿਯਮਾਂ ਸਿੱਖੇ ਹੀ ਜਿਹੜਾ ਆ ਉਹ ਵਿਆਕਰਨ ਨੂੰ ਸਿੱਖ ਲੈਂਦੇ ਆ ਔਰ ਬੋਲਣਾ ਜਿਹੜਾ ਭਾਸ਼ਾ ਨੂੰ ਸਿੱਖ ਲੈਂਦੇ ਆ। ਹੁਣ ਰਸਮੀ ਵਿਆਕਰਨ ਅੱਗੇ ਜਿਹੜਾ ਦੋ ਭਾਗਾਂ ਦੇ ਵਿੱਚ ਵੰਡੀ ਆ, ਵਿਆਖਿਆ ਜਾਂ ਆਗਮਨ ਵਿਧੀ, ਠੀਕ ਹੈ। ਉਸ ਤੋਂ ਬਾਅਦ ਵਿਆਖਿਆ ਜਾਂ ਆਗਮਨ ਵਿਧੀ ਤੋਂ ਬਾਅਦ ਹੈਗੀ ਆ ਨਿਗਮਨ ਜਿਹੜੀ ਆ ਵਿਧੀ ਆ, ਠੀਕ ਹੈ। ਸੋ ਵਿਆਖਿਆ ਕਿਹੜੀ ਆ? ਵਿਆਖਿਆ ਜਿਹੜੀ ਆ, ਇਸ ਵਿਧੀ ਨੂੰ ਉਦਾਹਰਣ ਨਿਯਮ ਵਿਧੀ ਵੀ ਜਿਹੜਾ ਆ ਕਿਹਾ ਜਾਂਦਾ ਆ, ਠੀਕ ਹੈ। ਸੋ ਇਹਦੇ ਨਾਲ ਕੀ ਆ ਕਿ ਇਹ ਜਿਹੜਾ ਆ ਗਿਆਤ ਤੋਂ ਗਿਆਤ ਦੇ ਨਿਯਮ ਉੱਪਰ ਆਧਾਰਿਤ ਆ, ਠੀਕ ਹੈ। ਸੋ ਜੋ ਜਾਣਦਾ ਆ, ਜੋ ਨਹੀਂ ਜਾਣਦਾ, ਉਸ ਉਹਨਾਂ ਨਿਯਮਾਂ 'ਤੇ ਆਧਾਰਿਤ ਹੁੰਦੀ ਆ।
ਇਸ ਦੇ ਵਿੱਚ ਵਿਦਿਆਰਥੀਆਂ ਨੂੰ ਜਿਹੜਾ ਆ ਜਿਹੜਾ ਵਿਆਕਰਨ ਦੀ ਵਿਆਖਿਆ, ਉਦਾਹਰਨਾਂ ਦਿੱਤੀਆਂ ਜਾਂਦੀਆਂ, ਉਦਾਹਰਨਾਂ ਦੇ ਕੇ ਜਿਹੜਾ ਆ ਵਿਆਕਰਨ ਦੇ ਨਿਯਮ ਸਿਖਾਏ ਜਾਂਦੇ ਆ, ਠੀਕ ਹੈ। ਸੋ ਉਹਨਾਂ ਨੂੰ ਉਦਾਹਰਨ ਜਿਹੜੀਆਂ ਉਦਾਹਰਨਾਂ ਦੇ ਕੇ ਜਿਹੜਾ ਉਹਨਾਂ ਨੂੰ ਪੜ੍ਹਾਇਆ ਜਾਂਦਾ ਆ, ਉਹਨਾਂ ਨੂੰ ਜਿਹੜੇ ਨਿਯਮ ਆ ਉਹਦੇ ਬਾਰੇ ਬਹੁਤ ਸਾਰੀਆਂ ਪਰਿਭਾਸ਼ਾਵਾਂ ਦਿੱਤੀਆਂ ਜਾਂਦੀਆਂ ਆ, ਹੈ ਨਾ। ਜਿਵੇਂ ਉਹ ਕਹਿ ਦਿੰਦੇ ਆ ਕਿ ਇਹ ਪੁਸਤਕ ਬਹੁਤ ਸੋਹਣੀ ਆ, ਅਤੇ ਫਿਰ ਅਧਿਆਪਕ ਪੁੱਛ ਲੈਂਦਾ ਹੈ ਕਿ ਪੁਸਤਕ ਬਹੁਤ ਸੋਹਣੀ ਆ ਅਤੇ ਇਹਦੇ ਵਿੱਚ ਨਾਮ ਕਿਹੜਾ ਆ, ਹੈ ਨਾ। ਅਤੇ ਉਸ ਤੋਂ ਬਾਅਦ ਪੁੱਛ ਲੈਂਦੇ ਕਿ ਉਸ ਤੋਂ ਬਾਅਦ ਕਿਹਾ ਕਿ ਪੁਸਤਕ ਬਹੁਤ ਸੋਹਣੀ, ਹੁਣ ਇਹਦੇ ਵਿੱਚ ਵਿਸ਼ੇਸ਼ਤਾ ਕਿਹੜੀ ਆ? ਵਿਦਿਆਰਥੀ ਨੂੰ ਕੁਐਸਚਨ ਪੁੱਛੇ ਜਾਂਦੇ ਆ। ਹੁਣ ਦੇਖੋ, ਇਹਦੇ ਵਿੱਚ ਨਾਮ ਕਿਹੜਾ ਆ ਜਾਊਗਾ ਕਿ ਨਾਮ ਹੈਗਾ ਪੁਸਤਕ ਅਤੇ ਵਿਸ਼ੇਸ਼ਤਾ ਕੀ ਆ? ਸੋਹਣੀ ਆ ਪੁਸਤਕ, ਠੀਕ ਹੈ। ਸੋ ਇਸ ਤਰ੍ਹਾਂ ਵਿਆਖਿਆ ਵਿਧੀ ਦੇ ਨਾਲ ਜਿਹੜੀ ਆ ਰਸਮੀ ਵਿਆਕਰਨ ਸਿਖਾਈ ਜਾਂਦੀ ਆ। ਅਤੇ ਜੇ ਸਿਧਾਂਤਕ ਦੀ ਗੱਲ ਕਰੀਏ, ਸਿਧਾਂਤਕ ਜਿਹਦੇ ਵਿੱਚ ਉਹਨਾਂ ਨੂੰ ਜਿਹੜੇ ਨਿਯਮ ਜਿਹੜੇ ਆ ਸਿਖਾਏ ਜਾਂਦੇ ਆ। ਅੱਜ ਇੱਕ ਨਿਯਮ ਸਿਖਾ ਦਿੱਤਾ, ਫਿਰ ਉਹਨੂੰ ਜਿਹੜਾ ਆ ਜਿੱਦਾਂ ਹੁਣ ਪਾਠ ਪੁਸਤਕ ਦੇ ਵਿੱਚ ਪੜ੍ਹਾਇਆ ਉਹਨਾਂ ਨੂੰ, ਫਿਰ ਉਹਦੇ ਵਿੱਚ ਜੋ ਨਿਯਮ ਆਏ ਉਹਨਾਂ ਨੂੰ ਸਿਖਾ ਦਿੱਤੇ ਜਾਂ ਸੂਤਰਾਂ ਦੇ ਰਾਹੀਂ ਜੋ ਸਿਖਾ ਦਿੱਤੇ, ਠੀਕ ਹੈ। ਸੋ ਵਿਆਖਿਆ ਦੇ ਵਿੱਚ ਉਹਨਾਂ ਨੇ ਪ੍ਰਯੋਗ ਕਰਨਗੇ ਅਤੇ ਸਹਿ ਸੰਬੰਧ ਵਿਧੀ, ਠੀਕ ਹੈ, ਸਹਿ ਸੰਬੰਧ ਸਥਾਪਿਤ ਕਰਨਗੇ ਕਿ ਇੱਕ ਟੋਪਿਕ ਪੜ੍ਹਾਉਂਦੇ ਪਏ ਆ, ਉਹਦੇ ਨਾਲ ਹੀ ਵਿਆਕਰਨ ਨੂੰ ਸਹਿ ਸੰਬੰਧ ਕਰਕੇ ਜਿਹੜਾ ਆ ਪੜ੍ਹਾਇਆ ਜਾਊਗਾ। ਗੈਰ ਰਸਮੀ ਵਿਆਕਰਨ ਦੀ ਗੱਲ ਕਰੀਏ ਤਾਂ ਭਾਸ਼ਾ ਸੰਪਰਕ ਵਿਧੀ, ਮੈਂ ਪਹਿਲਾਂ ਵੀ ਦੱਸਿਆ ਭਾਸ਼ਾ ਸੰਪਰਕ ਵਿਧੀ ਕੀ ਆ ਕਿ ਕੋਈ ਨਿਯਮ ਨਹੀਂ, ਕੋਈ ਲਿਖਤੀ ਕੁਛ ਨਹੀਂ, ਬਸ ਭਾਸ਼ਾ ਦੇ ਸੰਪਰਕ ਵਿੱਚ ਆ ਕੇ ਹੀ ਦੂਜੀ ਭਾਸ਼ਾ ਜਿਹੜੀ ਸਿੱਖ ਲਈ ਆ, ਵਿਆਕਰਨ ਸਿੱਖ ਲਈ ਆ, ਠੀਕ ਹੈ। ਸੋ ਉਹ ਜਿਹੜੀ ਆ ਗੈਰ ਰਸਮੀ ਵਿਧੀ ਆ। ਸੋ ਇਹ ਸਾਰੀਆਂ ਵਿਧੀਆਂ ਵਿਆਕਰਨ ਦੀਆਂ ਹੀ ਆ, ਠੀਕ ਹੈ। ਸੋ ਰਸਮੀ ਦੇ ਵਿੱਚ ਵਿਆਖਿਆ ਆ ਗਈ, ਜਦੋਂ ਕਲਾਸ ਦੇ ਵਿੱਚ ਪੜ੍ਹਾਇਆ ਜਾਂਦਾ ਆ ਅਤੇ ਨਾਲ ਵਿਆਖਿਆ ਕਰਕੇ ਉਦਾਹਰਨਾਂ ਦੇ ਕੇ ਜਿਹੜਾ ਆ ਸਮਝਾਇਆ ਜਾਂਦਾ ਵਿਆਕਰਨ ਨੂੰ। ਸਿਧਾਂਤਕ ਵਿਧੀ ਜਦੋਂ ਨਿਯਮ ਪੜ੍ਹਾਏ ਜਾਂਦੇ ਆ, ਨਿਯਮ ਪਹਿਲਾਂ ਪੜ੍ਹਾਉਣਾ, ਨਿਯਮ ਪੜ੍ਹਾਉਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਇਹ ਫਿਰ ਇੰਪਲੀਮੈਂਟ ਕਰਵਾਉਣਾ, ਫਿਰ ਉਦਾਹਰਨ ਦੇਣੀ ਆ, ਠੀਕ ਹੈ। ਸੋ ਗੈਰ ਰਸਮੀ ਵਿਧੀ ਦੇ ਵਿੱਚ ਭਾਸ਼ਾ ਸੰਪਰਕ ਵਿਧੀ ਜਿਹੜਾ ਆ ਆ ਜਾਣਾ ਆ। I hope ਤੁਹਾਨੂੰ ਇਹ ਜਿਹੜਾ ਟੋਪਿਕ ਜਿਹੜਾ ਸਮਝ ਆ ਗਿਆ ਹੋਊਗਾ, ਠੀਕ ਹੈ। ਸੋ ਇਹੀ ਸੀਗਾ ਵਿਆਕਰਨ ਦਾ ਟੋਪਿਕ, ਜਿਹਦੇ ਵਿੱਚ ਤੁਸੀਂ ਇਹਦਾ ਜਿਹੜਾ ਆ ਵਿਆਕਰਨ ਦੀ ਸਿੱਖਿਆ, ਠੀਕ ਹੈ, ਦੇ ਉਦੇਸ਼, ਉਦੇਸ਼ ਤਾਂ ਤੁਹਾਨੂੰ ਪਤਾ ਹੀ ਹੈ ਕਿ ਵਿਦਿਆਰਥੀ ਨੂੰ ਭਾਸ਼ਾ ਦਾ ਸ਼ੁੱਧ ਰੂਪ ਸਿਖਾਉਣਾ ਹੈ, ਠੀਕ ਹੈ। ਔਰ ਕਿਸਮਾਂ ਜਿਹੜੀਆਂ ਇਹਦੀਆਂ ਅਸੀਂ ਕਰਕੇ ਹਟੇ ਹਾਂ, ਔਰ ਅਧਿਆਪਨ ਵਿਧੀਆਂ ਕਿ ਕਿਸ ਵਿਧੀ ਦੇ ਨਾਲ ਜਿਹੜਾ ਇਹਨਾਂ ਨੂੰ ਸਿਖਾਇਆ ਜਾਂਦਾ ਆ। ਕਿਸਮਾਂ ਦੇ ਵਿੱਚ ਜਿਹੜਾ ਇਹਦੇ ਉਹੀ ਟੋਪਿਕ ਆਉਣਾ ਕਿਸਮਾਂ ਦੇ ਵਿੱਚ, ਇਹਦੇ ਇਹਦੀਆਂ ਚਾਰ ਕਿਸਮਾਂ ਆ, ਠੀਕ ਹੈ। ਕਿਸਮਾਂ ਦੇ ਵਿੱਚ ਜਿਹੜੇ ਆ ਇਸ ਦੋ ਕਿਸਮਾਂ ਵੀ ਜਿਹੜੀਆਂ ਇਹਦੀਆਂ ਆਪਾਂ ਮੰਨ ਸਕਦੇ ਹਾਂ, ਠੀਕ ਹੈ। ਇੱਕ ਹੈਗੀ ਆ, ਦੇਖੋ ਜੇ ਤਾਂ ਤੁਹਾਨੂੰ ਪੁੱਛ ਜਾਣ ਇਹਦੇ ਅੰਗ, ਠੀਕ ਹੈ, ਅੰਗ ਵੀ ਪੁੱਛੇ ਜਾਂਦੇ ਕਈ ਵਾਰੀ, ਅਤੇ ਫਿਰ ਅੰਗ ਉਹੀ ਆ ਧੁਨੀ ਬੋਧ, ਜਦੋਂ ਜਿਹੜਾ ਮੂੰਹ ਦੇ ਵਿੱਚ ਉਚਾਰਨ ਕਰਦੇ ਧੁਨੀਆਂ ਨਿਕਲਦੀਆਂ ਆ, ਅਤੇ ਸ਼ਬਦ ਬੋਧ, ਅਤੇ ਉਸ ਤੋਂ ਬਾਅਦ ਵਾਕ ਬੋਧ ਅਤੇ ਅਰਥ ਬੋਧ, ਠੀਕ ਹੈ। ਅਤੇ ਕਿਸਮਾਂ ਜਿਹੜੀਆਂ ਆ ਇਹਦੇ ਕਿਸਮਾਂ ਜਾਂ ਰੂਪ ਜੇ ਅਗਰ ਪੁੱਛੇ ਜਾਣ ਤਾਂ ਫਿਰ ਉਹਨਾਂ ਨੂੰ ਅਸੀਂ ਜਿਹੜਾ ਸਿਧਾਂਤੀਕਰਨ ਵਿਆਕਰਨ ਅਤੇ ਵਿਵਹਾਰਿਕ ਵਿਆਕਰਨ, ਠੀਕ ਹੈ। ਸਿਧਾਂਤਿਕ ਵਿਆਕਰਨ ਕੀ ਹੁੰਦੀ? ਜਦੋਂ ਨਿਯਮਾਂ ਨੂੰ ਪੜ੍ਹਾਉਂਦੇ ਉਹ ਸਿਧਾਂਤਿਕ ਵਿਆਕਰਨ ਹੋ ਜਾਂਦੀ ਹੈ। ਜਦੋਂ ਵਿਵਹਾਰਿਕ ਵਿਆਕਰਨ ਜਿਹੜੀ ਹੁੰਦੀ ਆ, ਠੀਕ ਹੈ, ਸੋ ਇਹ ਉਹ ਭਾਸ਼ਾ ਸੰਪਰਕ ਵਾਂਗ ਹੀ ਹੁੰਦੀ ਆ ਕਿ ਵਿਵਹਾਰ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਵਿਵਹਾਰ ਦੇ ਵਿੱਚ ਜਿਹੜੇ ਚੇਂਜਸ ਕੀਤੇ ਜਾਂਦੇ, ਸ਼ੁੱਧ ਬੋਲਣਾ ਅਤੇ ਸ਼ੁੱਧ ਲਿਖਣਾ ਜਿਹੜਾ ਉਹਦੇ ਵਿੱਚ ਸਹਾਇਕ ਹੁੰਦੀ ਆ। ਸੋ ਅਸੀਂ ਵਿਆਕਰਣ ਦੀ ਸਿੱਖਿਆ, ਉਦੇਸ਼ ਅਤੇ ਅਧਿਆਪਨ ਦੀਆਂ ਵਿਧੀਆਂ ਕੀਤੀਆਂ ਔਰ ਕਿਸਮਾਂ ਜਿਹੜੀਆਂ, ਕਿਸਮਾਂ ਬਾਰੇ ਵੀ ਤੁਹਾਨੂੰ ਦੱਸਦਾ, ਛੋਟਾ ਜਿਹਾ ਟੋਪਿਕ ਹੈ ਕਿਸਮਾਂ। ਕਿਸਮਾਂ ਦੋ ਪ੍ਰਕਾਰ ਦੀਆਂ ਮੰਨੀਆਂ ਜਾਂਦੀਆਂ ਮੇਨ, ਜਿਹਦੇ ਵਿੱਚ ਸਿਧਾਂਤਿਕ ਵਿਆਕਰਨ ਅਤੇ ਵਿਵਹਾਰਿਕ ਵਿਆਕਰਨ, ਠੀਕ ਹੈ। ਸਿਧਾਂਤਿਕ ਵਿਆਕਰਨ ਕੀ ਹੁੰਦੀ ਹੈ ਕਿ ਜਦੋਂ ਵਿਦਿਆਰਥੀ ਨੂੰ ਸਿਰਫ ਨਿਯਮ ਪੜ੍ਹਾਏ ਜਾਂਦੇ ਆ, ਵਿਆਕਰਨ ਦੇ ਨਿਯਮ ਦੱਸੇ ਜਾਂਦੇ, ਨਿਯਮ ਪੜ੍ਹਾਏ ਜਾਂਦੇ ਆ, ਠੀਕ ਹੈ, ਲੇਕਿਨ ਉਸ ਨਿਯਮਾਂ ਨੂੰ ਜਿਹੜਾ ਉਪਯੋਗ ਆ ਉਹਦਾ ਉਹ ਨਹੀਂ ਦੱਸਿਆ ਜਾਂਦਾ। ਸਿਰਫ ਇੱਕ ਨਿਯਮ ਕਰਵਾ ਦਿੱਤੇ ਕਲਾਸ ਵਿੱਚ ਕਿ ਵਿਆਕਰਨ ਦੇ ਨਿਯਮ, ਧੁਨੀ ਦੇ ਨਿਯਮ, ਅਰਥ ਇਸ ਤਰ੍ਹਾਂ ਕਰ ਸਕਦੇ, ਸ਼ਬਦ ਇਸ ਤਰ੍ਹਾਂ ਬਣਾ ਸਕਦੇ, ਵਾਕ ਇਸ ਤਰ੍ਹਾਂ ਬਣਾ ਸਕਦੇ, ਲੇਕਿਨ ਉਹਨਾਂ ਨੂੰ ਉਦਾਹਰਨਾਂ ਦੇ ਨਾਲ ਜਾਂ ਵਿਦਿਆਰਥੀਆਂ ਨੂੰ ਜਿਹੜਾ ਉਹਦਾ ਉਪਯੋਗ ਕਰਨਾ ਨਹੀਂ ਸਿਖਾਇਆ ਜਾਂਦਾ, ਠੀਕ ਹੈ। ਸਿਧਾਂਤਕ ਵਿਧੀ ਹੁੰਦੀ ਆ ਅਤੇ ਜਿਹਦੇ ਵਿੱਚ ਸਿਰਫ ਵਿਦਿਆਰਥੀ ਨੂੰ ਜਿਹੜੇ ਨਿਯਮ ਰਟਾ ਦਿੱਤੇ ਜਾਂਦੇ ਆ, ਠੀਕ ਹੈ, ਅਤੇ ਨਿਯਮ ਰਟਾਏ ਜਾਂਦੇ ਆ, ਠੀਕ ਹੈ, ਵਿਦਿਆਰਥੀ ਨੂੰ, ਅਤੇ ਰੱਟੇ ਦੇ ਉੱਪਰ ਹੀ ਜਿਹੜਾ ਆ ਕੇਂਦਰਿਤ ਰਹਿ ਜਾਂਦੀ ਆ। ਉਸ ਤੋਂ ਬਾਅਦ ਵਿਵਹਾਰਿਕ ਕੀ ਹੁੰਦੀ ਆ? ਵਿਵਹਾਰਿਕ ਦੇ ਵਿੱਚ ਸਿਰਫ ਵਿਆਕਰਨ ਦੇ ਉਸ ਭਾਗ ਦਾ ਅਧਿਐਨ ਕਰਵਾਇਆ ਜਾਂਦਾ ਆ ਜਿਸ ਦੀ ਜਿਹੜੀ ਆ ਵਰਤੋਂ ਕੀਤੀ ਜਾਣੀ ਹੁੰਦੀ ਆ, ਜਾਂ ਜੋ ਰੋਜ਼ ਜਿਹੜਾ ਆ ਜਿਨ੍ਹਾਂ ਦਾ ਰੋਜ਼ ਨਿੱਤ ਦਿਨ ਜਿਹੜਾ ਆ ਪ੍ਰਯੋਗ ਹੁੰਦਾ ਆ, ਠੀਕ ਹੈ। ਸੋ ਉਸ ਹਿਸਾਬ ਦੇ ਨਾਲ ਜਿਹੜਾ ਵਿਦਿਆਰਥੀ ਨੂੰ ਉਹਨਾਂ ਕੀ ਅਧਿਐਨ ਕਰਵਾਉਂਦੇ ਆ ਵਿਆਕਰਨ ਦਾ, ਔਰ ਨਾਲ ਦੀ ਨਾਲ ਉਹਨਾਂ ਨੂੰ ਉਦਾਹਰਨਾਂ ਦੇ ਰਾਹੀਂ ਜਾਂ ਉਹਨਾਂ ਦਾ ਉਪਯੋਗ ਜਿਹੜਾ ਹੈ ਸਿਖਾਇਆ ਜਾਂਦਾ ਆ। ਸੋ ਇਹ ਸਿਧਾਂਤਿਕ ਔਰ ਵਿਆਕਰਨ ਦੀਆਂ ਜਿਹੜੀਆਂ ਆ ਵਿਵਹਾਰਿਕ ਜਿਹੜੀਆਂ ਆ ਵਿਧੀਆਂ ਆ। ਸੋ ਯੂਨਿਟ ਮੈਂ ਵਨ ਕੰਪਲੀਟ ਕਰਵਾ ਦਿੱਤਾ ਹੈ। ਅਗਰ ਤੁਸੀਂ ਇਹਨੂੰ ਸ਼ਾਰਟ ਲਈ ਕਰਨਾ ਤੇ ਸ਼ਾਰਟ ਲਈ ਕਰ ਲਓ, ਅਗਰ ਲੌਂਗ ਦੇ ਲਈ ਕਰਨਾ ਤੇ ਲੌਂਗ ਲਈ ਕਰ ਸਕਦੇ ਆ। ਮੈਂ ਤਿੰਨੋਂ ਹੀ ਲੌਂਗ ਦੇ ਲਈ ਕਰਵਾ ਦਿੱਤੇ ਆ, ਠੀਕ ਹੈ, ਅਤੇ ਤੁਸੀਂ ਇਹਨੂੰ ਆਸਾਨੀ ਨਾਲ ਕਰ ਸਕਦੇ ਆ। ਯੂਨਿਟ ਟੂ ਵੀ ਅਗਰ ਟਾਈਮ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਜਿਹੜਾ ਉਹਦੀਆਂ ਵੀਡੀਓਜ਼ ਅਪਲੋਡ ਕਰ ਦੂੰਗੀ। ਅਤੇ ਅਗਰ ਤੁਸੀਂ ਮੇਰੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰ ਲਓ ਔਰ ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਔਰ ਆਪਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।